ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਚੰਗੜਮਾ ਦੇ ਵਿੱਚ ਆਏ ਹਾਂ, ਜਿੱਥੇ ਚੰਗੜਮਾ ਦੇ ਲੋਕ ਪਰੇਸ਼ਾਨ ਹੈ ਵੀ ਪਿੰਡ ਦੇ ਵਿੱਚ ਸੀਵਰੇਜ ਪਿਆ ਕਈ ਸਾਲਾਂ ਤੋਂ ਬਾਅਦ, ਪਰ ਉਹ ਸੀਵਰੇਜ ਦੀ ਹਾਲਤ ਇਹ ਹੈ ਵੀ ਲੋਕਾਂ ਦੇ ਘਰਾਂ ਦੇ ਬਾਹਰ ਪਾਣੀ ਜਿਹੜਾ ਗੋਡਾ ਗੋਡਾ ਚਿੱਕੜ ਖੜਾ ਹੋਇਆ ਹੈ। ਇਹਨਾਂ ਦੇ ਦੱਸਣ ਮੁਤਾਬਕ ਕਾਫੀ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਨੇ ਦਰਖਾਸਤਾਂ BDO ਨੂੰ ਦੇ ਕੇ ਰੱਖੀਆਂ ਹੋਈਆਂ ਤੇ BDO ਸਾਹਿਬ ਕਹਿੰਦੇ ਆ ਵੀ ਆਨੇ ਆ, ਪਰਸੋਂ ਆਨੇ ਆ। ਤੇ ਉਹ ਪਰਸੋਂ ਮੈਨੂੰ ਲੱਗਦਾ ਕਈ ਮਹੀਨੇ ਬੀਤ ਗਏ, ਹਜੇ ਤੱਕ ਪਰਸੋਂ ਨਹੀਂ BDO ਸਾਹਿਬ ਦਾ ਹੋਇਆ। ਅੱਜ ਅਸੀਂ ਮੌਕਾ ਦੇਖਿਆ ਹੈ ਤੇ ਮੌਕੇ ਦੇ ਵਿੱਚ ਹਰ ਘਰ ਦਾ ਜਿਹੜਾ ਨਿਕਾਸ ਦੇ ਪਾਣੀ ਦਾ ਕੋਈ ਪ੍ਰਬੰਧ ਹੀ ਨਹੀਂ। ਸੀਵਰੇਜ ਪਾਇਆ, ਸੀਵਰੇਜ ਸੁਚਾਰੂ ਰੂਪ ਦੇ ਵਿੱਚ ਚੱਲ ਨਹੀਂ ਰਿਹਾ, ਜਿਹਦੇ ਕਰਕੇ ਕੁਝ ਪਰਿਵਾਰ ਦੇ ਜੀਆਂ ਨੇ ਉਹ ਸੀਵਰੇਜ ਨੂੰ ਬੰਦ ਕਰ ਦਿੱਤਾ। ਤੇ ਅੱਜ ਮੁਸ਼ਕਲ ਇਹ ਹੈ ਵੀ ਲੋਕਾਂ ਦੇ ਲਈ ਵੀ ਘਰ ਦਾ ਨਿਕਾਸੀ ਪਾਣੀ ਜਾਏ ਕਿੱਥੇ? ਉਹਦਾ ਪਾਣੀ ਸਾਰਾ ਸੜਕ 'ਚ ਆ ਕੇ ਤੇ ਜਿਹੜੀ ਸੜਕ PWD ਦੇ ਅੰਡਰ ਆਂਦੀ ਹੈ, ਉਹ ਵੀ ਜਿਹੜੀ ਹੈ ਟੁੱਟਣ ਦੀ ਕਗਾਰ ਤੇ, ਉਹਦੀ ਹਾਲਤ ਬੜੀ ਮਾੜੀ ਹੈ ਤੇ ਜਿਹੜੀ ਗੰਦਗੀ ਇਸ ਗੰਦੇ ਪਾਣੀ ਦੇ ਨਾਲ ਬਿਮਾਰੀਆਂ ਤੱਕ ਫੈਲ ਰਹੀਆਂ ਹੈ। ਅਸੀਂ ਅੱਜ BDO Hajipur ਨੂੰ ਸਿੱਧੇ ਤੌਰ ਤੇ ਕਹਿੰਦੇ ਆ ਵੀ ਮੌਕੇ ਦਾ ਆ ਕੇ ਮੌਕਾ ਦੇਖਣ ਤੇ ਜਿਹੜਾ ਸੀਵਰੇਜ ਖਰਾਬ ਹੈ ਉਹਦੀ ਰਿਪੇਅਰ ਕਰਾਉਣ, ਉਹਦੀ ਮੇਨਟੇਨੈਂਸ ਕਰਨ, ਤਾਂ ਕਿ ਜਿਹੜਾ ਲੋਕਾਂ ਦੇ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰੋਪਰ ਪ੍ਰਬੰਧ ਹੋ ਸਕੇ। ਜੇ ਨਹੀਂ ਇਹਦਾ ਪ੍ਰਬੰਧ ਹੁੰਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੜਮਾ ਦੇ ਸਾਰੇ ਨਿਵਾਸੀਆਂ ਵੱਲੋਂ ਇਕੱਠੇ ਹੋ ਕੇ BDO ਦਫ਼ਤਰ ਦਾ ਜਿਹੜਾ ਹੈ ਪੱਕੇ ਤੌਰ ਤੇ ਘਿਰਾਵ ਕੀਤਾ ਜਾਏਗਾ, ਕਿਉਂਕਿ ਅਫਸਰ ਤਾਂ ਦਫ਼ਤਰਾਂ ਦੇ ਵਿੱਚ ਬੈਠ ਕੇ ਆਪਣਾ ਦਿਨ ਕੱਢੀ ਜਾ ਰਹੇ ਆ, ਤਨਖਾਹਾਂ ਲਈ ਜਾ ਰਹੇ ਆ, ਪਰ ਜਿਹੜੇ ਲੋਕਾਂ ਦੇ ਲਈ ਕੰਮ ਕਰਨ ਦੇ ਲਈ ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਆ, ਉਹ ਲੋਕ ਮੁਸ਼ਕਲ ਦੇ ਵਿੱਚ ਹੈ। ਸੀਵਰੇਜ ਪਿਆ, ਸੀਵਰੇਜ ਦੇ ਪਾਣੀ ਦਾ ਪ੍ਰੋਪਰ ਨਿਕਾਸੀ ਦਾ ਪ੍ਰਬੰਧ ਨਹੀਂ ਹੋ ਰਿਹਾ। ਅਸੀਂ ਅੱਜ ਇੱਥੇ ਮੀਟਿੰਗ ਕਰਕੇ ਤੈਅ ਕੀਤਾ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਇਹ ਵੀਡੀਓ ਦੇ ਨਾਲ ਅਸੀਂ ਇੱਕ ਚੇਤਾਵਨੀ ਦੇ ਰਹੇ ਹਾਂ ਮਹਿਕਮੇ ਨੂੰ ਵੀ ਉਹ ਜ਼ਮੀਨੀ ਸਤਰ ਦੇ ਉੱਪਰ ਆ ਕੇ ਕਾਰਵਾਈ ਕਰੇ, ਉਹਨੂੰ ਮੁਰੰਮਤ ਕਰੇ ਸੀਵਰੇਜ ਦੀ। ਜੇ ਮਹਿਕਮੇ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਤੇ ਅਸੀਂ ਪਿੰਡ ਚੰਗੜਮਾ ਦੇ ਲੋਕਾਂ ਦੇ ਵੱਲੋਂ ਮਜਬੂਰੀ ਵਸ BDO ਤਲਵਾੜੇ ਦੇ ਘਿਰਾਵ ਦੇ ਵੱਲ ਨੂੰ ਵਧਾਂਗੇ। ਧੰਨਵਾਦ ਸਾਥੀਓ।